ਸੂਬਾ ਸਰਹੰਗ ਦੇ ਕਚੈਰੀ ਵਿੱਚ ਜਦ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 마ਸੂਮ लाडले ਪੇਸ਼ ਕੀਤੇ ਗਏ ਨਵਾਬ ਵਜੀਦ ਖਾਨ ਕਹਿੰਦਾ ਹੈ ਮਾਸੂਮ ਮਸਤ ਇਹ ਤੇ ਬਹੁਤ ਛੋਟੇ ਨੇ ਇਹ ਤੇ ਬਹੁਤ ਛੋਟੇ ਨੇ ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿਦਰੇ ਵੱਡੇ ਜਵਾਨ ਹੋਣਗੇ ਪਕੜ ਕੇ ਲਿਆਂਦੇ ਨੇ ਸਾਹਮਣੇ ਦੇਖ ਕੇ ਦੰਗ ਰਹਿ ਗਏ ਤੇ ਨਿੱਕੇ ਨਿੱਕੇ ਬਹੁਤ ਛੋਟੇ ਇਹ ਮਾਸੂਮ ਤੇ ਬਿਲਕੁਲ ਮਾਸੂਮ ਨੇ ਉਸ ਵਕਤ ਜੋ ਮਹਿਫਿਲ ਦੇ ਵਿੱਚ 17 ਬੰਦੇ ਬੈਠੇ ਸਨ ਨਵਾਬ ਮਲੇਰ ਕੋਟਲਾ ਵੀ ਸੀ ਦੀਵਾਨ ਸੁਚਾ ਨੰਦ ਵੀ ਸੀ ਕਾਜ਼ੀ ਵੀ ਸੀ ਆਲੇ ਦੁਆਲੇ ਦੇ ਹੋਰ ਜਾਗੀਰਦਾਰ ਵੀ ਸਨ ਇਤਿਹਾਸ ਕਹਿੰਦਾ ਬੰਦੇ ਇਨਾ ਦੀ ਕਚੈਰੀ ਵਿੱਚ ਇਨਾ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ ਪਕੜ ਕੇ ਪੇਸ਼ ਕੀਤਾ ਗਿਆ ਨਵਾਬ ਕਹਿੰਦਾ ਹੈ ਮਾਸੂਮ ਇਸ ਮਾਸੂਮ ਨੇ ਬਹੁਤ ਛੋਟੇ ਨੇ دیਵਾਨ ਸੁਚਾਨੰਦ ਖੜਾ ਕੇ ਕਹਿੰਦਾ ਹੈ ਮਾਸੂਮ ਨੇ ਇਸ ਇਹ ਫਰਜ਼ੰਦ ਹੈ ਮਾਰਸ ਦਾ ਇਨ ਮਾਸੂਮ ਨਈਨੇ ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅੱਜ ਹੀ ਕੁਚਲ ਦੋ ਦੀਵਾਨ ਸੁਚਾਨੰਦ ਹੱਥ ਦੇ ਚਮਾਲ ਹੈ ਤਿਲਕ ਲਾਇਆ ਹੈ ਜਿਨੇ ਉਹ ਪਹਿਨੇ ਆ ਅੰਮ੍ਰਿਤ ਵੇਲੇ ਉੱਠਦਾ ਹੈ ਗੋਬਰ ਦਾ ਲੇਪਾ ਦੇਂਦਾ ਹੈ ਜ਼ਮੀਨ ਤੇ ਭਗਵਤ ਕੁਰਾਨ ਦਾ ਪਾਠ ਕਰਦਾ ਹੈ ਇੱਕ ਆਦਸੀ ਦਾ ਵਰਤ ਰੱਖਦਾ ਹੈ ਪੂਰਨ ਮਾਸੀ ਦਾ ਵਰਤ ਰੱਖਦਾ ਹੈ ਐਸਾ ਕਿਹੜਾ ਕਰਮकांड ਹੈ ਜਿਹੜਾ ਉਹ ਨਹੀਂ ਕਰਦਾ ਬਿਲਕੁਲ ਧਾਰਮਿਕ ਕਹਿੰਦਾ ਇਹ 마সূਮ ਨਹੀਂ ਇਸ ਇਹ 마সূਮ ਨਹੀਂ ਨੇ ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ ਲੇਕਿਨ ਕਹਿੰਦਾ ਇਹ ਤੇ ਮਾਸੂਮ ਨੇ ਇਹ ਧਾਰਮਿਕ ਪਰ ਧਰਮ ਕਰਮ ਕਾਂਡ ਧਰਮ ਧੰਦਾ ਨਵਾਬ ਵਜੀਦ ਖਾਨ ਕਹਿੰਦਾ ਪਰ ਮੁਹੰਮਦ ਸਾਹਿਬ ਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ ਇਹ ਕਫਰ ਹੈ ਇਹ ਗੁਨਾਹ ਹੈ ਅਜ਼ੀਮ ਹੈ खुदा माफ नहीं करेगा औरत दा ते नाबालग दा खून तेरे हथों नहीं होना चाहिए इस्लामी शरा हूं काजी खड़ा होया वे हाथ दस्बी है पा वकत का पक्का नमाजी है बकैदा ਰਮਜ਼ਾਨ ਦੇ ਮਹੀਨੇ ਅਸੀਂ ਰੋਜ਼ਾ ਰਖਦਾ ਹੈ ਐਸੀ ਕਿਹੜੀ ਇਸਲਾਮੀ ਸ਼ਰਅ ਜਿਸ ਦਾ ਉਹ پابੰਦ ਨਹੀਂ ਹੈ ਗੰਦੇ ਨਵਾਬ ਸਾਹਿਬ ਹੁਣ ਡੋਲਣ ਦੀ ਲੋੜ ਹੀ ਨਹੀਂ ਹੈ ਤੁਹਾਨੂੰ ਗੁਨਾਹ ਨਹੀਂ ਲੱਗੇਗਾ ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿੰਨ੍ਹ ਦੋ ਕੋਈ ਖੂਨ ਨਹੀਂ ਡੁੱਲੇਗਾ ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ ਹੱਥ ਵਿੱਚ ਤਸਵੀਰ ਹੈ ਆਨੇ ਬਕੱਦਾ ਪੱਕਾ ਨਿਮਾਜ਼ੀ ਹੈ ਪੂਰੀ ਇਸਲਾਮੀ ਸ਼ਰ੍ਯਾਦਾ ਪਾਬੰਦ ਹੈ ਇਹ ਸੱਪ ਦੇ ਬੱਚੇ ਨੇ ਇਹ ਦੀਵਾਨ ਸੁਚਾਨੰਦ ਕਹਿੰਦਾ ਹੈ ਪੂਰਾ ਧਾਰਮਿਕ ਬੰਦਾ ਭਾਗਵਤ ਪੁਰਾਣ ਦਾ ਪਾਠ ਕਰਦਾ ਹੈ ਤਿਵਾਰਾਂ ਤੇ ਵਰਤ ਰੱਖਦਾ ਹੈ ਜ਼ਮੀਨ ਦੇ ਉਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ ਰੋਜ਼ ਮੱਥੇ ਤੇ ਤਿਲਕ ਲਾਉਂਦਾ ਹੈ ਜਨੇਹ ਪਹਿਨੇ ਹੈ ਇਹ ਕਹਿੰਦਾ ਹੈ ਇਹ ਫਰਜ਼ੰਦ ਦੇ ਮਾਰਸ ਮਾਰ ਪਰਸ਼ਨ ਦੇ ਸੱਪ ਨੂੰ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ ਸਤਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਉਸ ਬਾਣੀ ਚ ਕਹਿੰਦੇ ਨੇ ਚਾਹ ਸੁਧ ਕੇ ਚੋਂ ਬੱਚਾ ਗਾਂ ਕੁਸ਼ਤਾਚਾਰ ਕੇ ਬਾਕੀ ਬਮੰਦ ਸਤ ਪੇਚੀ ਦਾ ਮਾਰ ਕੀ ਹੋਇਆ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ ਪੇਚੀ ਦਾ ਸੱਪ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਹੈਰਾਨ ਗਈ ਹੈ ਚਲੋ ਸੁਚਾਨੰਦ ਨੇ ਸੱਤ ਦੇ ਬੱਚੇ ਕਿਹਾ ਤੁਸੀਂ ਕਿੰਮ ਕਹਿੰਦੇ ਹੋ ਸਤਗੁਰ ਨੇ ਸਵੈਮੰਤ ਅਸلیم ਕਰ ਲਿਆ ਚਾਹ ਸ਼ੁੱਧ ਕੇ ਚੋਂ ਬੱਚੇ ਗਾਂ ਕੁਛ ਦਾ ਚਾਰ ਖੇ ਬਾਕੀ ਬਨੰਦਸ ਤੇ ਪੇਚੀਦਾ ਮਾਰ ਪੇਚੀਦਾ ਸੱਤ ਤੇ ਮੌਜੂਦ ਹੈ ਪਤਾ ਨਹੀਂ ਕਿੰਨੇ ਸਪੋਲਿਆਂ ਨੂੰ ਜਨਮ ਦੇਵੇਗਾ ਕੀ ਹੋਇਆ ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ ਐਲਾਨੀਆਂ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ ਅਸੀਂ ਜ਼ਾਲਮ ਲਈ ਜ਼ਹਿਰ ਹਾਂ ਹੈਰਾਨੀ ਕੀ ਹੈ ਮਾਰ ਨੂੰ ਸੱਪ ਨੂੰ ਸੰਸਕ੍ਰਿਤ ਦੇ ਭੋਜੰਗ ਕਹਿੰਦੇ ਨੇ ਉਸ ਜ਼ਮਾਨੇ ਕਿਦਰੇ ਸਿੱਖ ਜਾ ਰਹੇ ਆਵੇ ਆ ਰਹੇ ਹੋਵੇ ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸੰ ਉਹ ਇਹ ਨਹੀਂ ਕਹਿੰਦੇ ਸਨ ਸਿੱਖ ਆ ਰਿਹਾ ਸਿੱਖ ਜਾ ਰਿਹਾ ਇਹ ਮਾਰ ਵਿੱਚ ਆਮਦ ਇਹ ਮਾਰ ਵਿੱਚ ਰਫਤ ਇਹ ਸੱਪ ਜਾ ਰਿਹਾ ਇਹ ਸੱਪ ਆ ਰਿਹਾ ਇੰਜ ਕਹਿੰਦੇ ਸਨ ਗੱਲ ਪਰਚਲਤ ਹੋ ਗਈ ਇਹਦੇ ਸੱਪ ਨੇ ਸਾਬਕਿੰਦਨ ਕੀ ਹੋਇਆ ਜੇ ਤੁਸੀਂ ਚਾਰ ਸਕੋਲੇ ਮਾਰ ਦਿੱਤੇ ਪਿਛੀਦਾ ਸਭ ਮੌਜੂਦ ਹੈ ਚਾਹ ਸ਼ੁੱਧ ਕੇ ਚੋਂ ਬੱਚੇ ਦਾ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ ਚੇ ਮਰਦੀ ਕੇ ਅਖਵਰ ਖਮੋਸ਼ਾਂ ਕੋ ਨਹੀਂ ਕਿ ਆਤਿਸ਼ ਦਾ ਮਾਰਾਂ ਫਿਰੋਜ਼ਾਂ ਕੋ ਨਹੀਂ ਚਾਰ ਚਿੰਗਾਰੀਆਂ ਬੁਝਾ ਕੇ ਸ਼ੋਲੇ ਭੜਕਾ ਦੇਣੇ ਨਵਾਬ ਵਜੀਦ ਖਾਂ ਇਹ ਅਕਲਮੰਦੀ ਦੀ ਗੱਲ ਨਹੀਂ ਇਹ ਕੋਈ دانشਮੰਦੀ ਨਹੀਂ ਹੈ ਇਹ ਕੋਈ ਸਿਆਣਪ ਨਹੀਂ ਹੈ ਸੱਪ ਨੂੰ ਸੰਸਕ੍ਰਿਤ ਦੇ ਵਿੱਚ ਭੁਜੰਗ ਕਹਿੰਦੇ ਨੇ ਜਦ ਸਤਗੁਰ ਨੇ ਇਹ ਸ਼ਬਦ ਆਪਣੇ ਲਈ ਜੋੜ ਲਿਆ ਕਬੂਲ ਕਰ ਲਿਆ ਉਸ ਦਿਨ ਤੋਂ ਬਾਅਦ ਪਤਾ ਕੀ ਹੋਇਆ ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ ਬੱਚੀ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ ਸਤਗੁਰ ਸੱਚੇ ਬਾਦਸ਼ਾ ਭੁਜੰਗੀ ਨੂੰ ਨਾਮ ਬਖਸ਼ੋ ਬਾਹ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ 부जंगी ਤੇ ਸੱਪ ਦੇ ਬੱਚੇ ਨੂੰ ਕਹਿੰਦੇ ਨੇ 부ਜੰਗ ਸੱਪ 부ਜੰਗੀ ਸੱਪ ਦਾ ਬੱਚਾ ਇਹ ਗੱਲ ਪ੍ਰਚਲਿਤ ਹੋ ਗਈ ਹੈ ਜ਼ਾਲਮ ਲਈ ਦੁਸ਼ਟ ਲਈ ਸੱਪ ਇੱਕ ਦੂਸਰਾ ਨੁਕਤਾ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ ਜਿਵੇਂ ਕਾਜ਼ੀ ਨੇ ਫਤਵਾ ਐਦ ਕੀਤਾ ਹੈ ਇਸ ਸਭ ਦੇ ਬੱਚੇ ਨੇ ਠੀਕ ਕਹਿ ਰਿਹਾ ਸੁਚਾਨਾ ਹੁਣ ਡੋਲਣ ਦੀ ਕੀ ਲੋੜ ਐ ਦਿਵਾਰ ਉਹ ਦੇ ਚਣ ਦੋ ਨਵਾਬ ਦਾ ਮਨ ਵੀ ਮੰਨ ਗਿਆ ਇਸ ਫੈਸਲੇ ਦਿੱਤੇ 16 ਬੰਦਿਆਂ ਨੇ ਦਸਕਤ ਕੀਤੇ ਨੇ ਇੱਕ ਨੇ ਨਹੀਂ ਕੀਤੇ ਨਵਾਬ ਮਲੇਰ ਕੋਟਲਾ ਖੜਾ ਹੋ ਗਿਆ ਕੰਨ ਲਗਾ ਨਹੀਂ ਆਹ ਤਾਂ ਨਾਰਾ ਮਾਰੇ ਵਾਕ ਆਊਟ ਕਰ ਗਿਆ ਨਿਕਲ ਗਿਆ ਉੱਠ ਕੇ ਚਲਾ ਗਿਆ ਮੁਸਲਮਾਨ ਸੀ ਇਹ ਕੋਈ ਪੰਜ ਵਕਤ ਦਾ ਪੱਕਾ ਨਿਮਾਜ਼ੀ ਨਹੀਂ ਸੀ ਨਵਾਬ ਮਲੇਰ ਕੋਟਲੇ ਬਾਰੇ ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਇਹ ਕੋਈ ਤੱਕਾ ਸ਼ਰਈ ਵੀ ਨਹੀਂ ਸੀ ਪੰਜ ਵਕਤ ਦਾ ਨਿਮਾਜ਼ੀ ਵੀ ਨਹੀਂ ਸੀ ਕਦੀ ਕਦਾਈਂ ਪੜ ਲੈਂਦਾ ਸੀ ਜੁਮੇ ਦੇ ਨਮਾਜ਼ ਪੱਕੇ ਤੇ ਰੋਜ਼ੇ ਵੀ ਨਹੀਂ ਰੱਖਦਾ ਸੀ ਕੋਈ ਦੋ ਚਾਰ ਰੱਖ ਲੈਂਦਾ ਸੀ शरादा पा बंदनेसी ਇਹ 16 ਬੰਦਿਆਂ ਨਾਲ ਨਹੀਂ ਸਹਿਮਤ ਹੋਇਆ ਖੜਾ ਹੋ ਗਿਆ ਕਹਿੰਦਾ ਗਲਤ ਹੈ ਇਹ 마ਸੂਮ ਨੇ ਛੋਟੇ ਨੇ ਇਹਨਾਂ 마ਸੂਮ ਬੱਚਿਆਂ ਨੂੰ ਦੀਵਾਰ ਦੇ ਚਿੰਨ ਆਹ ਤਾਂ ਨਾਰਾ ਮਾਰੇ ਬੈਠੇ ਨਹੀਂ ਕਿਧਰੇ ਦਬਾ ਨਾ ਪਾਣ ਦਸਖਤ ਲਈ ਉੱਠ ਕੇ ਚਲਾ ਗਿਆ ਵਾਕ ਆਊਟ ਕਰ ਗਿਆ ਹੈਰਾਨੀ ਦੀ ਗੱਲ ਜਦ ਧਾਰਮਿਕ ਨਹੀਂ ਹੈ ਉਹਦਾ ਹਿਰਦਾ ਇਤਨਾ ਕੋਮਲ ਪੰਜ ਵਕਤ ਦਾ ਪੜਨ ਵਾਲਾ ਨਮਾਜ਼ ਕਾਜ਼ੀ ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁਚਾਨੰਦ ਇਤਨਾ ਕਠੋਰ ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ ਰੂਹੇ ਜ਼ਮੀਨ ਦੇ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ ਜਿੰਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਇਨੇ ਉਸ ਤੋਂ ਦੁਗਣਾ ਹੋਇਨੇ ਧਰਮ ਕਰਕੇ ਕੰਦੇ ਨੇ ਬੇਟੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰਪਨ ਅਹਲਕਾਰ ਜੋ ਧਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸਨ ਸ਼ਹਿਦਾਪਨ ਪਤਾ ਹੋਵੇ ਮਾਛੀਵਾੜੇ ਤੋਂ ਆਲਮਗਿਰ ਤੱਕ ਜੋ ਲੈ ਨੇ ਨਬੀ ਖਾਂ ਗਨੀ ਖਾਂ ਮੋਂਡੇ ਤੇ ਚੁੱਕੇ ਪਾਲਕੀ ਚ ਬਿਠਾ ਕੇ ਐਸੇ ਮੁਸਲਮਾਨ ਸੰਜੋ ਕਹਿੰਦੇ ਸਨ ਸਾਡਾ ਪੀਰ ਹੈ ਵਲੀ ਅੱਲਾ ਹੈ ਦੂਰ ਕਿਉਂ ਜਾਵਾਂ ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ ਸਭ ਤੋਂ ਪਹਿਲੇ ਇਸ ਗੱਲ ਦੀ ਖਬਰ ਕਿਸ ਨੂੰ ਹੋਈਏ ਬੀਖਣ ਸ਼ਾਹ ਨੂੰ ਇਹ ਪੂਰਬ ਦੀ ਤਰਫ ਨਮਾਜ਼ ਪੜ੍ਹਦਾ ਹੈ ਚੇਲੇ ਆਨੇ ਸੇਵਾਦਾਰਾਂ ਨੇ ਇਹ ਆਖ ਦਿੱਤਾ ਖਾਦਮਾ ਨੇ ਫਕੀਰ ਸਾਈਂ ਮੋਂ ਮੌਲੋ ਕਿਹੜੇ ਪਾਸੇ ਨਮਾਜ਼ ਪੈੜਦੇਗਾ ਕਹਿ ਲਗਾ ਕੀ ਕਰਾਂ ਜਿਸ ਅੱਲਾਹ ਨੂੰ ਮੈਂ ਲੈੰਡੇ ਦੀ ਤਰਫ ਸਜਦਾ ਕਰਦਾ ਸੀ ਉਹਦਾ ਨੂਰ ਚੜ੍ਹਦੇ ਦੀ ਤਰਫ ਪ੍ਰਗਟ ਹੋਇਆ ਮੈਂ ਕੀ ਕਰਾਂ ਇਹ ਪੈਦਲ ਯਾਤਰਾ ਤਿੰਨ ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰਨ ਲਈ ਬੀਖਣ샤 ਮੁਸਲਮ ਫਕੀਰ ਨਬੀ ਖਾਂ ਗਨੀ ਖਾਂ ਮੌਂਡੇ ਤੇ ਚੁੱਕ ਕੇ ਲੈਂਦੇ। ਖੈਰ ਲਮਕਾਵਾ ਨਾ ਇਹ ਅਨਕਾਰ ਧੰਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਦਾ ਰੱਖਦੇ ਸਨ। ਕਹਿਣ ਲੱਗੇ ਮਹਾਰਾਜ ਅਸੀਂ ਸੁਨਾ ਕਰਾ ਦੇਈਏ। ਚਾਹੁੰਦੇ ਆ ਸੁਲਾ ਹੋ ਜਾਏ। ਸਤਿਗੁਰੂ ਕਹਿਣ ਲੱਗੇ 16 ਸਾਡੇ ਰੋਮ ਰੋਮ ਦੇ ਚ ਵਸਦੀ ਏ ਠੀਕ ਹੈ। ਕਰੋ। ਨਾਲਕਾਰ ਕਹਿੰਦੇ ਨੇ ਫਿਰ ਇੱਕ ਸ਼ਰਤ ਹੈ ਤੁਸੀਂ ਹਾਰ ਮੰਨ ਲਓ ਸਾਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਹਾਰ ਤੇ ਹੋ ਗਈ ਹੈ ਤੁਹਾਡੀ ਪਿਤਾ ਸ਼ਹੀਦ ਹੋ ਗਏ ਚਾਰੇ ਬੱਚੇ ਮਾਰੇ ਗਏ ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ ਤੁਹਾਡੇ ਕਿਲੇ ਸਾਰੇ ਡੈਡੇਰੀ ਹੋ ਗਏ ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ ਸਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ ਕੱਲ ਲਿਓ ਤਨਹਾਰ ਸਾਡੀ ਨੇਕ ਨੀਤੀ ਹੈ ਸਾਡੀ ਸ਼ਰਧਾ ਹੈ ਇਹ ਇਸ਼ਾਰਾ ਇਹਨਾਂ ਐਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ ਹਾਂ ਸਾਡੀ ਸ਼ਰਧਾ ਹੈ ਸਾਡੀ ਨੇਕ ਨੀਤੀ ਹੈ ਅਸੀਂ ਤੁਹਾਡੇ 'ਚ ਸ਼ਰਧਾ ਰੱਖਦੇ ਹਾਂ ਅਕੀਦਤ ਰੱਖਦੇ ਹਾਂ ਬਿਹਤਰ ਹੋਵੇਗਾ ਜਦ ਹਾਰ ਹੋ ਗਈ ਹੈ ਕਿ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਗਈ ਹੈ ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ ਸਾਬ ਕਹਿੰਦੇ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੀ ਹੋਰ ਗੱਲ ਹੈ ਮੈਂ ਮੰਨ ਨਹੀਂ ਸਕਦਾ ਇਕ ਅਹਲਕਾਰ ਨੇ ਤੇ ਇਹ ਵੀ ਕਹਿ ਦਿੱਤਾ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ ਤਲਵਾਰ ਨਹੀਂ ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ ਮੋਂਡੇ ਤੇ ਬੰਦੂਕ ਨਹੀਂ ਪਤਾ ਸਹਿਬ ਕੀ ਕਹਿੰਦੇ ਨੇ ਬਲਾ ਚਾਰਗੇ ਦਰਮਿਆ ਆਮਦਮ ਬਤਦ ਬੀਰੋ ਤੀਰੋ ਤੁਫੰਗ ਆਮਦਮ ਐ ਅਹਲਕਾਰੋ ਮੈਂ ਲਾਚਾਰ ਹੋ ਕੇ ਮਜਬੂਰ ਹੋ ਕੇ ਚੁੱਕੀ ਮੇਰੀ ਖੁਸ਼ੀ ਨਹੀਂ ਹੈ ਇਹ ਮੇਰੀ ਖੁਸ਼ੀ ਨਹੀਂ ਹੈ ਮੈਂ ਤੇ ਮਜਬੂਰ ਹੋ ਗਿਆ ਲਾਚਾਰ ਹੋ ਗਿਆ ਹੱਥ ਜੋੜ ਕੇ ਕੋਈ ਜ਼ਾਲਮ ਅਗਰ ਆਪਣੇ ਕਦਮ ਨਾ ਰੋਕੇ ਤਾਂ ਹੱਥ ਤੋੜ ਕੇ ਉਸ ਦੇ ਕਦਮ ਰੋਕਣਾ ਅਸੀਂ ਆਪਣਾ ਧਰਮ ਸਮਝਦੇ ਹਾਂ ਹਲਾਲ ਹੈ ਚੁੰਕਾਰ ਜ਼ਹਾ ਮਾਹੀਲਤੇ ਦਰਗੁਜਸਤ ਹਲਾਲਸਤ ਬੁਰਦੰਬ ਸ਼ਮਸ਼ੀਰਦਸ ਇਹ ਧੰਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ ਲੇਕਿਨ ਅਹਿਲ ਕਾਇਰਾਂ ਨੇ ਇਹ ਆਖਿਆ ਮਹਾਰਾਜ ਹੈ ਤੇ ਤੁਹਾਡੇ ਕੋਲ ਕੁਝ ਵੀ ਨਹੀਂ ਕੁਝ ਵੀ ਨਹੀਂ ਹੈ ਇਤਿਹਾਸ ਪ੍ਰਸੰਗ ਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਤਿੰਨ ਦਿਨ ਦਾ ਅਨ ਪਾਣੀ ਵੀ ਨਹੀਂ ਗ੍ਰਹਿਣ ਕੀਤਾ ਸੀ ਜਦ ਇਹ ਅਹਿਲ ਕਾਇਰ ਮਿਲੇ ਨੇ ਤਨ ਦੇ ਕਪੜੇ ਪਾਟੇ ਹੋਏ ਸਨ ਔਰ ਪੈਦਲ ਯਾਤਰਾ ਕਰ ਰਹੇ ਸਨ ਨਾਲ ਸੰਗੀ ਸਾਥੀ ਕੋਈ ਨਹੀਂ ਸੀ ਉਸ ਹਾਲਤ ਵਿੱਚ ਇਹ ਅਹੰਕਾਰ ਕਹਿੰਦੇ ਨੇ ਜਦ ਕੁਝ ਵੀ ਨਹੀਂ ਹੈ ਤੇ ਸਚਾਈ ਨੂੰ ਕਬੂਲ ਕਰਨ ਦੇ ਛਾਰਜ ਕੀ ਹੈ ਸਤਿਗੁਰ ਕਹਿੰਦੇ ਨੇ ਇਹ ਬਾਰ ਬਾਰ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ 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 ਇੱਕ ਦਫਾ ਤੇ ਇਹ ਅਹੰਕਾਰ ਵੀ ਹੈਰਾਨ ਹੋ ਗਏ ਹੈ ਕਿਲੇ ਡੈਢਰੀ ਹੋ ਗਏ ਸਾਰੇ ਸਿੰਘ ਅਸੀਨਾਂ ਦੇ ਮਾਰ ਦਿੱਤੇ ਕੋਈ ਸਿਪਾਹ ਸਲਾਰ ਸੰਗਈ ਸਾਥੀ ਨਹੀਂ ਕੋੜਾ ਤੱਕ ਨਹੀਂ ਨਾਂਦਾ ਪਰਿਵਾਰ ਵਿਛੜ ਗਿਆ ਬੱਚੇ ਸ਼ਹੀਦ ਹੋ ਗਏ ਪਿਤਾ ਸ਼ਹੀਦ ਹੋ ਗਿਆ ਕਹਿੰਦੇ ਨੇ ਹੈ ਤਾਂ ਐਲਕਾਰ ਕਹਿੰਦੇ ਨੇ ਕੀ ਹੈ ਤੈਨਾਂ ਨੂੰ ਸੁਣਨਾ ਸਾਬ ਕਹਿੰਦੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਮੈਂ ਕਬੂਲ ਕਰਦਾ ਮੇਰੇ ਕੋਲ ਕਿਲੇ ਨਹੀਂ ਨੇ ਨਹੀਂ ਰਹਾ फौज भी नहीं रही सिंह भी नहीं रहे शस्त्र भी नहीं रहे बस्तर भी नहीं रहे मेरे को धन भी नहीं रहा संपदा भी नहीं रही कबूल दा, ना साजो, ना बाजो ना फौजो, ना फर्श खुदा बंद बख्शन दईश वर्ष, मेरे हृदय च खुदा बैठा है जिन्ने चिर तक खुदा बैठा है मैं हार नहीं मन सकता तो खुदा भी हार हो जाएगी ਇਤੇ ਰੱਬ ਦੀ ਹਾਰ ਹੋ ਜਾਏ ਕਿ ਮੈਂ ਨਹੀਂ ਮੰਨ ਸਕਦਾ ਹਾਂ ਮੇਰਾ ਹਿਰਦਾ ਇਨਕਾਰੀ ਹੋ ਜਾਏ ਖੁਦਾ ਤੋਂ ਉਹ ਗਲ ਵਖਰੀ ਜਦ ਹਿਰਦੇ ਚ ਉਹ ਬੈਠਾ ਹਾਰ ਮੰਨ ਲਾਇਆ ਤੇ ਖੁਦਾ ਵੀ ਹਾਰ ਹੈ ਮਾੜਾ ਜਿਹਾ ਕੰਡਾ ਬੰਦੇ ਨੂੰ ਲੱਗਦਾ ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ ਰੱਬ ਹੈ ਕਿ ਨਹੀਂ ਈਸ਼ਵਰ ਹੈ ਕਿ ਨਹੀਂ ਈਸ਼ਵਰ ਸੜੇ ਹੁਕਮ ਦੇ ਨਾਲ ਕੰਮ ਕਰਨ ਵਾਲਾ ਨਹੀਂ ਈਸ਼ਵਰ ਆਪਣੇ ਵਿਧਾਨ ਦੇ ਨਾਲ ਕੰਮ ਕਰਦਾ ਚਾਹ ਸ਼ੁੱਧ ਕੇ ਚੋਂ ਬੱਚੇ ਦਾ ਕੁਛ ਤਾਂ ਛਾਰ ਕੀ ਹੋਇਆ ਹੈ ਮੇਰੇ ਕੋਲ ਕੁਝ ਨਾ ਸਾਜ਼ੋ ਨਾ ਬਾਜ਼ੋ ਨਾ ਫੋਜੋ ਨਾ ਫਰਸ਼ ਖੁਦਾਵੰਦ ਬਖਸ਼ੰਦਈ ਈਸ਼ਵਰਸ਼ ਇੱਕ ਐਲਕਾਰ ਨੇ ਹੱਥ ਜੋੜ ਕੇ ਕਹਿ ਦਿੱਤਾ ਮਹਾਰਾਜ ਅਸੀਂ ਚਾਹਨਿਆ ਕੁਝ ਸੁਲ੍ਹਾ ਦੀ ਧਾਰਾ ਨਿਕਲੇ ਮੈਂ ਸਮਝਦਾ ਹਾਂ ਮਨੁੱਖ ਧਾਰਮਿਕ ਸੀ ਗੁਸ ਗੰਗਾ ਦਾ ਸੋਚਦਾ ਹੈ। ਟੁੱਟੇ ਨੂੰ ਸੰਸਕ੍ਰਿਤ ਦੇਚ ਕਹਿੰਦੇ ਨੇ ਭੋਗੀ ਜੁੜੇ ਨੂੰ ਕਹਿੰਦੇ ਨੇ ਜੋਗੀ। ਜੋ ਰੱਬ ਨਾਲ ਜੁੜਿਆ ਹੋਇਆ ਉਹਦਾ ਕੰਮ ਕੀ ਹੋਵੇਗਾ ਜੋੜਨਾ ਜੋੜਨਾ। ਦੋ ਕੌਮਾਂ ਨੂੰ ਜੋੜਨਾ ਦੋ ਪਰਿਵਾਰਾਂ ਨੂੰ ਜੋੜਨਾ ਦੋ ਮਿੱਤਰਾਂ ਨੂੰ ਜੋੜਨਾ ਦੋ ਘਰਾਂ ਨੂੰ ਜੋੜਨਾ ਇਹ ਜੋੜਨਾ ਉਸਦਾ ਕੰਮ ਹੋਵੇਗਾ। ਜੋਗੀ ਜੋਗੀ ਦਾ ਅਰਥ ਹੈ ਜੁੜਿਆ ਹੋਇਆ ਜੋੜ ਯੋਗ ਸੰਸਕ੍ਰਿਤ ਵਿੱਚ ਕਹਿੰਦੇ ਨੇ ਜੋਗ ਪੰਜਾਬੀ ਵਿੱਚ ਜੋੜ ਯੋਗ ਤੋੜਨੋ ਭਾਗ ਭਾਗ ਕਰਨਾ ਤਕਸੀਮ ਕਰਨਾ ਵੰਡਣਾ ਨੂੰ ਕਹਿਣੇ ਪਊਗੀ ਗੁਰਬਾਣੀ ਦਾ ਇਹ ਖਿਆਲ ਹੈ ਜੋ ਰੱਬ ਨਾਲ ਟੁੱਟਿਆ ਹੋਇਆ ਹੈ ਪਛਾਣ ਕੀ ਹੋਵੇਗੀ ਤੋੜੇਗਾ तोड़ेगा टुटे की पहचान उस तो कोई टुट है, जुड़ नहीं सकता दो दिल टुटन दो कौम गिया, दो घर टुटन दो परिवार टुटन गए दो मित्र टुटन गए दो टुटन गए भोगी भोगी दिंदा है धार्मिक जगत जोगी जो जोड़ है जोड़ ਮੌਲਾਨਾ ਰੌਮ ਆਪਣੇ ਮਸਨਵੀ ਵਿੱਚ ਕਹਿੰਦੇ ਨੇ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਪਰ ਗੁਰਵਾਣੀ ਦਾ ਇਹ ਖਿਆਲ ਨੁਕਤਾ ਮੁਖਤਸਰੀ ਵਿੱਚ ਅਰਜ਼ ਕਰ ਰਹੇ ਹਾਂ ਜੋ ਈਸ਼ਵਰ ਤੋਂ ਟੁੱਟਿਆ ਉਸ ਦੀ ਇੱਕ ਪਹਿਚਾਨ ਹੋਵੇਗੀ ਉਸ ਤੋਂ ਕੁਝ ਜੁੜੇਗਾ ਨਹੀਂ ਕੌਮਾਂ ਟੁੱਟਣਗੀਆਂ ਦੇਸ਼ ਟੁੱਟਣਗੇ ਬਰਾਦਰੀਆਂ ਟੁੱਟਣਗੀਆਂ ਵਿਰਹਾ ਟੁੱਟਣਗੇ ਘਰ ਟੁੱਟਣਗੇ ਪਰਿਵਾਰ ਟੁੱਟਣਗੇ ਉਹ ਤੋੜੇਗਾ ਤੋੜਨਾ ਉਸ ਦਾ ਸਵਾਰ ਫੰਬਰ ਆਏ ਵਸਲ ਕਰਦਨ ਆਮਦੇ ਨਵੇਂ ਬਰ ਆਏ ਫਸਲ ਕਰਦਨ ਆਮਦੇ ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ ਸੰਸਾਰ ਦਾ ਉਹ ਸਭ ਤੋਂ ਖੁਸ਼ਕਿਸਮਤ ਵਿਆੜਾ ਉਸ ਨੂੰ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ અવਤਾਰ ਆਇਆ ਕੋਈ پیغمبر ਆਇਆ ਉਸ ਕਰਕੇ ਕੁਝ ਫੁੱਲ ਖਿੜੇ ਨੇ ਨਹੀਂ ਤੇ ਕੰਡੇ ਹੀ ਕੰਡੇ ਨੇ ਇਹਨਾਂ ਨੂੰ ਕੜਦੋ ਤੋ ਸਿਵਾਏ ਮਨੁੱਖਤਾ ਦੇ ਚਮਨ ਵਿੱਚ ਕੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਕੜਦੇਵ ਮਹਾਤਮਾ ਬੁੱਧ ਨੂੰ ਕੜਦੇਵ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਚਾ ਕੜਦੇਵ ਗੁਰੂ ਨਾਨਕ ਨੂੰ ਪੈਗੰਬਰ ਮੁਹੰਮਦ ਸ਼ਾਹਬ ਨੇ ਇੱਕ ਪਾਸੇ ਕੜਦੇਵ ਇਤਿਹਾਸ ਦੇ ਚ ਇਹਨਾਂ ਨੂੰ ਕੜਦੇਵ ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏਗਾ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਇਤਿਹਾਸ ਦੇ ਚ ਕੁਝ ਮਹਿਕ ਹੈ ਕੁਝ ਰੌਣਕ ਹੈ ਕੁਝ ਰਸ ਹੈ ਇਹਨਾਂ ਹੀ ਕਰਕੇ ਸੰਸਾਰ ਦਾ ਇਹ ਖੁਸ਼ਕਿਸਮਤ ਦਿਹਾੜਾ ਜਿਸ ਦਿਨ ਇਸਰਾਂ ਦੀ ਆਤਮਾ ਜ਼ਮੀਨ ਤੇ ਆਈ ਤੇ ਗੰਗਾ ਸਿੰਘ ਕਹਿੰਦੇ ਸਨ ਸੀਸਗੰਜ ਵਿੱਚ ਉਹਨਾਂ ਦੇ ਬੋਲੇ ਬੋਲਨੇ ਔਰ ਗਜ਼ਬ ਦੀ ਗੱਲ ਇਸ ਮਜ਼ਮੂਨ ਤੇ 8-10 ਦਿਨ ਉਹ ਬੋਲੇ ਭਾਵੇਂ ਮੈਂ ਉਹਨਾਂ ਦੇ ਨਾਲ ਚ ਮਾਰਡਲ ਟਾਊਨ ਸਿੰਘ ਸਭਾ ਕਥਾ ਕਰ ਰਿਹਾ ਸੀ ਔਰ ਮੇਰੀ ਛੋਟੀ ਉਮਰ ਸੀ ਮੈਂ ਕਥਾ ਛੋੜ ਦਿੱਤੀ ਮੈਂ ਖੰਡ ਨਹੀਂ ਮੈਂ ਇਸ ਮਜ਼ਮੂਨ ਨੂੰ ਸੁਣਨਾ जरखैज दिमाग है कोई रबी दिमाग है पता नहीं ये यह गल कितों आ रही रोंद उसने कहा संसार एक बदकिस्मत दिहाड़ा भी है और उस उस दिहाड़े को बदकिस्मत समझ लो जिस दिन धर्म धंधा बन गया तो धंधे की सारी बेईमानी धर्म आ जाएगी धंधे का सारा स्वार्थ ਧਰਮ ਦੇ ਚ ਆ ਜਾਏਗਾ ਧੰਦੇ ਦੀ ਸਾਰੀ ਆਕੜ ਧਰਮ ਦੇ ਚ ਆ ਜਾਏਗੀ ਖੁਸ਼ਕਿਸਮਤ ਦਿਹਾੜਾ ਹੈ ਜਦ ਕੋਈ ਰੱਬੀ ਰੋਜ਼ ਜ਼ਮੀਨ ਤੇ ਆਈ ਬਦਕਿਸਮਤ ਦਿਹਾੜਾ ਹੈ ਜਦ ਪ੍ਰਮਾਤਮਾ ਦਾ ਨਾਮ ਹੀ ਧੰਦਾ ਬਣ ਗਿਆ ਉਸ ਵਿੱਚ ਸਵਾਰਥ ਜੁੜ ਗਿਆ ਉਸ ਵਿੱਚ ਹੰਕਾਰ ਜੁੜ ਗਿਆ ਉਸ ਵਿੱਚ ਆਕੜ ਜੁੜ ਗਈ ਉਸ ਵਿੱਚ ਧੰਦੇ ਵਾਲਾ ਵੱਲ ਛਲ ਜੁੜ ਗਿਆ ਇਹ ਬਹੁਤ ਵੱਡੀ ਹਕੀਕਤ ਸਚਾਈ ਐਲਕਾਰ ਔਰੰਗਜ਼ੈਬ ਦਾ ਹੱਸ ਜੋੜ ਕੇ ਕਹਿੰਦਾ ਹੈ ਮਹਾਰਾਜ ਸੜੀ ਅਕੀਦਤ ਹੈ ਸੜੀ ਸ਼ਰਧਾ ਹੈ ਅਸੀਂ ਨਹੀਂ ਚਾਹਦੇ ਤੁਸੀਂ ਇਸ ਢੰਗ ਨਾਲ ਭਰਮਣ ਕਰੋ ਜਿਵੇਂ ਕਰ ਰਹੇ ਸਦਾ ਹਿਰਦਾ ਪਸੀਜੇ ਤੁਸੀਂ ਵੱਲੀ ਅੱਲਾ ਹੋ ਤੁਸੀਂ ਪੈਗੰਬਰ ਹੋ ਅਸੀਂ تسلیم ਕਰਦੇ ਹਾਂ ਉਸੀ ਇਤਨੀ ਸਚਾਈ ਤੇ ਕਬੂਲ ਕਰ ਲੋ ਸੰਤ ਵੀ ਤੁਹਾਡੇ ਬੱਚੇ ਮਾਰ ਦਿੱਤੇ ਰਹਿਣਾ ਪਿਤਾ ਸ਼ਹੀਦ ਹੋ ਗਏ ਚਲੋ ਇਤਨੀ ਗੱਲ ਕਬੂਲ ਕਰ ਲੋ ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰਦੇ ਹਾਂ ਰਸਤਾ ਲੱਭਦੇ ਹਾਂ ਇੱਥੇ ਸਤਿਗੁਰ ਨੇ ਹੁਣ ਕਬੂਲ ਕੀਤਾ ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ महाराज ने, ने संगे बदगो गर अगर कासा है जरी शिकन कासा प्याला जरी सोना संग पत्थर संगे बदगो अगर बद कलाम बंदा जिदा दिल पत्थर है जिदे बोल पत्थर ने जिदे बोल चोट कर देने तोड़ ने दिलों दे तोड़ देने बोल ही पत्थर ने जब भी किधरे दुफाड़ आता बोलना करके बोल बोली पत्थर ने दिल ही पत्थर है संगे बदगो गर अगर कासाए जरी शिकंद बद कलाम बंदा संग दिल बंदा अगर भारी भरकम पत्थर चुक के सोने के कासे नु तोड़े ਧਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ تسلیم ਕਰਦਾ ਸੰਗੇ ਬਦਗੋ ਘਰ ਅਗਰ ਕਾਸਾਏ ਜ਼ਰੀ ਸ਼ਿਕੰਮ ਕੀਮਤੇ ਸੰਗ ਨੇ ਫਜ਼ਾਇਦ ਬਜ਼ਰ ਕਮ ਨਾ ਛੋੜ ਲੇਕਿਨ ਇੱਕ ਗੱਲ ਐਨਕਾਰੋ ਯਾਦ ਕਰ ਲੋ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਸੰਸਾਰ ਦੇ ਇਤਿਹਾਸ ਦੇ ਵਿੱਚ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਜਾਏਗਾ ਪੁੱਜੇ ਜਾਣਗੇ ਕੀ ਹੋਇਆ ਸੋਨੇ ਦਾ ਪਿਆਲਾ ਟੁੱਟ ਗਿਆ ਕੋਈ ਕੀਮਤ ਤੇ ਨਹੀਂ ਘਟੀ ਗੁਰੂ ਗੋਬਿੰਦ ਸਿੰਘ ਕਬੂਲ ਕੀਤਾ ਹੈ ਲੇਕਿਨ ਇਤਨੇ निराले ਢੰਗ ਨਾਲ ਇਤਨੇ ਬ ਕਮਾਲ ਦੇ ਢੰਗ ਨਾਲ ਧੰਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਪਾਪ ਕਰੇ ਪਰਮਾਰਥ ਕੇਵਸ ਤੇ ਪਾਪਨ ਤੇ ਪਨ ਪਾਪ ਲਜਾਏ ਮੈਂ ਜੋ प्रकरण ਛੇੜਿਆ ਸੀ ਉਸ ਨੂੰ ਸਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖਦੇ ਹਾਂ ਪਾਪ ਕਰੇ ਪਰਮਾਰਥ ਕੇਵਸ ਤੇ ਪਾਪਨ ਤੇ ਪਨ ਪਾਪ ਲਜਾਏ ਮਹਾਰਾਜ ਕਹਿੰਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਡਰਦੇ ਨੇ ਉਸ ਪਾਪੀ ਤੋਂ ਗੁਨਾਹ ਵੀ ਡਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਡਰਦੇ ਨੇ ਉਸ ਗੁਨਾਹਗਾਰ ਤੋਂ ਗੁਨਾਹ ਵੀ ਲਜਾਏ ਮਾਣਉਂਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਆਉਂਦੇ ਨੇ ਕਿਸ ਪਾਪੀ ਤੋਂ ਜਿਹੜਾ ਪਾਪ ਕਰਦਾ ਏ ਧਰਮ ਦੇ ਨਾਮ ਤੇ ਰੱਬ ਦੇ ਨਾਮ ਤੇ ਪਾਪ ਕਰੇ ਪਰਮਾਰਥ ਕੇ ਵਸਤੇ ਪਾਪਨ ਤੇ ਪੁੰਨ ਪਾਪ ਲਜਾਏ ਦਸਮ ਗ੍ਰੰਥ